ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ, ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ ਦਸ ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਪੰਜਾਬ ਵਿਧਾਨ ਸਭਾ ਦੇ ਅੰਦਰ ਕਾਂਗਰਸ ਪਾਰਟੀ ਵੱਲੋਂ ਨਿਯੁਕਤ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਬਹੁਤ ਹੀ ਮੰਦਭਾਗਾ ਬਿਆਨ ਦਿੱਤਾ ਗਾ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਕੈਬਨਿਟ ਦੇ ਕੁਲੀਗ ਹਰਭਜਨ ਸਿੰਘ ETO ਸਾਹਿਬ, ਜਿਨ੍ਹਾਂ ਨੇ ਬੜੀ ਮਿਹਨਤ ਮੁਸ਼ੱਕਤ ਕਰਕੇ, ਗਰੀਬੀ ਦੇ ਵਿੱਚ ਉੱਠ ਕੇ, ਮਿਹਨਤ ਕਰਕੇ ਇੱਕ ਮਿਸ- ਮਿਸਾਲ ਜਿਹੜੀ ਉਹ ਪੈਦਾ ਕੀਤੀ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਸਿਵਲ ਸਰਵਿਸ ਦਾ ਐਗਜ਼ਾਮ ਪਾਸ ਕੀਤਾ, ਪੰਜਾਬ ਦੇ ਅੰਦਰ ਅਲਾਈਡ ਸਰਵਿਸ ਦੇ ਅੰਦਰ ਆਏ, ETO ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਸਮਾਜ ਦੇ ਅੰਦਰ ਹੋਰ ਸੇਵਾ ਕਰਨੀ ਆ, ਤਾਂ ਤੁਰੰਤ ਆਪਣੀ ਨੌਕਰੀ ਤੋਂ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ 'ਚ ਆਏ। ਸੋ ਆਮ ਆਦਮੀ ਪਾਰਟੀ ਵੱਲੋਂ ਇਲੈਕਟਡ ਹੋਏ, ਆਮ ਆਦਮੀ ਪਾਰਟੀ ਦੇ ਸਤਿਕਾਰ ਦਿੱਤਾ, ਉਹਨਾਂ ਨੂੰ ਮੰਤਰੀ ਬਣਾਇਆ, ਪਰ ਲੇਕਿਨ ਅੱਜ ਪ੍ਰਤਾਪ ਬਾਜਵਾ ਨੇ ਬੜੇ ਮਾੜੇ ਸ਼ਬਦਾਂ ਦਾ ਪ੍ਰਯੋਗ ਕੀਤਾ। ਕਾਂਗਰਸ ਪਾਰਟੀ ਜਿਹੜੀ ਆ, ਉਹ ਦਲਿਤ ਵਿਰੋਧੀ ਪਾਰਟੀ ਆ। ਜਿੰਨੇ ਵੀ ਦਲਿਤਾਂ ਦੇ ਮਿਨਿਸਟਰ ਨੇਗੇ, ਕਾਂਗਰਸ ਪਾਰਟੀ ਦੇ ਨਿਸ਼ਾਨੇ ਤੇ ਨੇਗੇ। ਕਦੇ ਕੋਈ ਵਜ੍ਹਾ, ਕਦੇ ਨਾਂ ਲੈ ਕੇ, ਕਦੇ ਕਹਿੰਦੇ ਨੇ ਮਟੀਰੀਅਲ ਆ ਗਿਆ, ਹੁਣ ਕਹਿੰਦੇ ਬਾਜੇ ਵਾਲੇ ਆ ਗਏ। ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਦਾ ਪ੍ਰਯੋਗ ਦਲਿਤਾਂ ਦੇ ਖਿਲਾਫ ਕੀਤਾ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜਾਂ ਤਾਂ ਪ੍ਰਤਾਪ ਸਿੰਘ ਬਾਜਵਾ ਔਰ ਪੂਰੀ ਕਾਂਗਰਸ ਪਾਰਟੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੇ, ਨਹੀਂ ਐਕਸ਼ਨ ਲਈ ਤਿਆਰ ਰਹੇ, ਕਿਉਂਕਿ ਇਹ ਬਹੁਤ ਵੱਡਾ ਅਪਮਾਨ ਆ, ਪੰਜਾਬ ਦੇ ਦਲਿਤ ਭਾਈਚਾਰੇ ਦਾ ਅਪਮਾਨ ਆ, ਜਿਹੜਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਮਿਹਨਤ ਮੁਸ਼ੱਕਤ ਕਰਕੇ ਬੱਚੇ ਅੱਗੇ ਆਉਂਦੇ ਨੇਗੇ, ਉਹਨਾਂ ਨੂੰ ਡਿਸਕਰੇਜ ਕਰਨ ਵਾਲੀ ਗੱਲ ਆ ਗਈ। ਸੋ ਦੂਜੇ ਪਾਸੇ ਇੱਕ ਕਾਸਟ ਦਾ ਨਾਂ ਲੈ ਕੇ ਇਸ ਤਰ੍ਹਾਂ ਦੀਆਂ ਆਪੱਤੀਜਨਕ ਟਿੱਪਣੀਆਂ ਕਰਨੀਆਂ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ। ਸੋ ਮੈਂ ਇਹੀ ਗੁਜ਼ਾਰਿਸ਼ ਕਰਦਾ ਕਿ ਤੁਰੰਤ ਉਹ ਸਮਾਜ ਦੇ ਲੋਕਾਂ ਕੋਲੋਂ ਮਾਫੀ ਮੰਗਣ ਆਪਣੀ ਜਿਹੜੀ ਉਹਨਾਂ ਨੇ ਗਲਤੀ ਕੀਤੀ ਆ, ਔਰ ਨਹੀਂ ਫਿਰ ਇੱਕ ਸਖਤ ਐਕਸ਼ਨ ਲਈ ਤਿਆਰ ਰਹਿਣ, ਕਿਉਂਕਿ ਅੱਜ ਪੰਜਾਬ ਜਾਣਦਾ ਕਿ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਲੀਡਰ ਬਾਰ-ਬਾਰ ਪੰਜਾਬ ਦੇ ਦਲਿਤਾਂ ਨੂੰ ਨਿਸ਼ਾਨਾ ਬਣਾ ਕੇ, ਪੰਜਾਬ ਦੇ ਅਨੁਸੂਚਿਤ ਜਾਤੀ ਜਨਜਾਤੀ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਅਪਮਾਨ ਕਰ ਰਹੇ ਨੇ, ਉਹ ਵੀ ਜਨਤਕ ਤੌਰ ਤੇ ਰੈਲੀਆਂ 'ਚ ਅਪਮਾਨ ਕਰ ਰਹੇ ਨੇਗੇ। ਸੋ ਮੈਂ ਉਹਨਾਂ ਨੂੰ ਸਖਤ ਤਾੜਨਾ ਕਰਦਾਗਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੋ, ਨਹੀਂ ਫਿਰ ਤੁਹਾਡੇ ਖਿਲਾਫ, ਕਾਂਗਰਸ ਦੇ ਖਿਲਾਫ ਜਿਹੜਾ ਐਕਸ਼ਨ ਹੋਊਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਲਿਆਂਦਾਗਾ। ਇਹ ਪਹਿਲੀ ਪਾਰਟੀ ਆ ਜਿਹਨੇ ਨਾ ਗਰੀਬ ਦੇਖਿਆ ਨਾ ਅਮੀਰ ਦੇਖਿਆ, ਸਮਾਜ ਦੇ ਅੰਦਰੋਂ ਉਹ ਬੱਚੇ ਚੱਕੇ ਜਿਹੜੇ ਸਮਾਜ ਦੀ ਸੇਵਾ ਕਰਨਾ ਚਾਹੁੰਦੇ ਸੀਗੇ। ਅੱਜ ਜੇ ਪੰਜਾਬ ਦੇ ਅੰਦਰ ਪਚਾਨਵੇਂ ਐਮਐਲਏ ਨੇ ਤਾਂ ਬਹੁਤ ਸਾਰੇ ਹੰਬਲ ਬੈਕਗ੍ਰਾਉਂਡ ਤੋਂ ਆਉਂਦੇ ਨੇਗੇ, ਬਹੁਤ ਸਾਰੇ ਗਰੀਬ ਘਰਾਂ ਤੋਂ ਆਉਂਦੇ ਨੇਗੇ, ਔਰ ਗਰੀਬੀ ਚੋਂ ਉੱਠ ਕੇ ਉਹ ਜੇ ਅੱਜ ਐਮਐਲਏ ਬਣ ਗਏ, ਮਿਨਿਸਟਰ ਬਣ ਗਏ, ਤਾਂ ਉਹਨਾਂ ਨੂੰ ਤੁਸੀਂ ਜਾਤ ਦੇ ਆਧਾਰ ਦੇ ਉੱਤੇ, ਜਾਤੀ ਦੇ ਆਧਾਰ ਦੇ ਉੱਤੇ ਬੇਇੱਜ਼ਤ ਕਰਦੇ ਹੋ, ਤੇ ਅਪਮਾਨ ਜਿਹੜਾ ਪੰਜਾਬ ਦੇ ਦਲਿਤ ਸਹਿਣ ਨਹੀਂ ਕਰਨਗੇ, ਦੇਸ਼ ਦੇ ਦਲਿਤ ਸਹਿਣ ਨਹੀਂ ਕਰਨਗੇ ਔਰ ਕਾਂਗਰਸ ਪਾਰਟੀ ਨੂੰ ਸਭ ਕੁਝ ਸਿਖਾਉਣਗੇ। ਸੋ ਮੈਂ ਇੱਕ ਵਾਰ ਫੇਰ ਤਾੜਨਾ ਕਰਦਾ ਕਿ ਚੌਵੀ ਘੰਟਿਆਂ 'ਚ ਮਾਫੀ ਮੰਗੋ, ਨਹੀਂ ਐਕਸ਼ਨ ਲਈ ਤਿਆਰ ਰਹੋ।